University 'ਚ ਆਪਣੇ Certificate ਲੈਣ ਦੇ ਵਾਸਤੇ ਲੜਕੀ ਆਈ ਹੋਈ ਸੀ, ਪਰ ਅਚਾਨਕ ਲੜਕੀ ਦੇ ਨਾਲ ਇੱਕ ਭਾਣਾ ਵਰਤ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਗਵਾੜਾ ਦੀ ਇੱਕ ਨਿੱਜੀ University ਦੇ ਵਿੱਚ ਆਕਾਂਸ਼ਾ ਨਾਮਕ ਲੜਕੀ, ਅ, ਜਿਹੜੀ ਕਿ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਵਿੱਚ ਇੱਕ ਵਧੀਆ ਜੌਬ ਕਰ ਰਹੀ ਸੀਗੀ ਔਰ University ਫਗਵਾੜਾ ਦੇ ਵਿੱਚ ਇੱਕ ਨਿੱਜੀ University ਦੇ ਵਿੱਚ ਉਹ ਆਪਣੇ Certificate ਲੈਣ ਦੇ ਵਾਸਤੇ ਆਉਂਦੀ ਹੈ ਔਰ ਜਦੋਂ ਹੀ ਇੱਥੇ ਆਉਂਦੀ ਹੈ ਤਾਂ ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗ ਜਾਂਦੀ ਹੈ। ਹੇਠਾਂ ਡਿੱਗਣ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਦਿੱਲੀ ਦੇ ਵਿੱਚ ਇੱਕ ਵਧੀਆ ਜੌਬ ਕਰਦੀ ਸੀ, ਪਰ ਅਚਾਨਕ ਉਸ ਨੂੰ ਆਪਣੇ Certificate ਦੀ ਲੋੜ ਪਈ ਔਰ ਯੂਨੀ ਦੇ University ਦੇ ਵਿੱਚੋਂ ਉਹ ਆਪਣੇ Certificate ਲੈਣ ਦੇ ਵਾਸਤੇ ਅ, ਫਗਵਾੜਾ ਦੀ ਨਿੱਜੀ University ਆਉਂਦੀ ਹੈ ਔਰ ਇੱਥੇ ਨੌਵੀਂ ਮੰਜ਼ਿਲ ਤੋਂ ਅ, ਡਿੱਗਣ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਆਕਾਂਸ਼ਾ ਜਿਹੜੀ ਹੈ ਉਹ ਮੰਗਲੁਰੂ ਦੀ ਰਹਿਣ ਵਾਲੀ ਹੈ, ਕਰਨਾਟਕਾ ਦੇ ਮੰਗਲੁਰੂ ਦੀ ਰਹਿਣ ਵਾਲੀ ਹੈ ਔਰ ਦਿੱਲੀ ਦੇ ਵਿੱਚ ਪਿਛਲੇ ਛੇ ਮਹੀਨੇ ਤੋਂ ਏਰੋਸਪੇਸ ਇੰਜੀਨੀਅਰ ਦੇ ਤੌਰ ਤੇ ਇਹ ਕੰਮ ਕਰ ਰਹੀ ਸੀਗੀ ਔਰ ਕੁਝ Certificate ਲੈਣ ਦੇ ਵਾਸਤੇ ਇਹ University ਦੇ ਵਿੱਚ ਆਈ ਹੋਈ ਸੀਗੀ ਔਰ ਨੌਵੀਂ ਮੰਜ਼ਿਲ ਤੋਂ ਹੇਠਾਂ ਡਿੱਗਣ ਕਰਕੇ ਆਕਾਂਸ਼ਾ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹੀ ਲੜਕੀ ਹੈ ਜਿਹੜੀ ਕਿ ਇੱਕ ਵਧੀਆ ਜੌਬ ਕਰ ਰਹੀ ਸੀਗੀ।